ਇੱਕ ਤੋਲੇ ਦੀ ਚੇਨ ਅੱਜ ਖੋਹੀ ਗਈ ਹੈ ਕਰੀਬ ਪੰਜ ਵਜੇ ਮੋਗਾ ਰੋਡ ਤੋਂ ਜੱਸੋਵਾਲ ਵਾਲੀ ਗਲੀ ਦੇ ਮੂਹਰੋਂ। ਉਹ ਬਾਜ਼ਾਰ ਅਰੋ- ਅਰੋੜਾ ਬੁਟੀਕ ਤੇ ਆਏ ਸੀਗੇ, ਉੱਥੋਂ ਵਾਪਸ ਜਾ ਰਹੇ ਸੀ, ਗਲੀ ਦੇ ਅੰਦਰ ਖੋਹੀ ਗਈ ਹੈ ਜੀ।
ਅਰੋੜਾ ਬੁਟੀਕ ਕੋਲੇ ਆਏ ਸੀਗੇ। ਦੋ ਜਣੇ।
ਦੋ ਜਣੇ ਸੀ ਖੋਹਣ ਵਾਲੇ, ਬਾਈਕ ਤੇ ਸੀਗੇ।
ਓਕੇ, ਪੰਜ ਕੁ ਵਜੇ ਦੇ।
ਵਜੇ ਦੇ ਕਰੀਬ ਦੀ ਗੱਲ ਹੈ ਜੀ।
ਫਿਲਹਾਲ ਅਸੀਂ ਹੁਣੇ ਹੀ ਇੱਕ ਕੰਪਲੇਂਟ ਲਿਖਾਉਣ ਆਏ ਆ ਕਿ ਅ, ਮੇਰੇ ਦੋਸਤ ਆ ਕਿ ਇਹਨਾਂ ਦੀ ਵਾਈਫ ਦੀ ਚੈਨ ਸਨੇਚ ਹੋ ਗਈ ਹੈ। ਦੋ ਮੁੰਡੇ ਆਏ ਤੇ ਉਹ ਚੈਨ ਖੋਹ ਕੇ ਭੱਜ ਗਏ ਆ। ਤੁਸੀਂ ਦੇਖੋ, ਆਏ ਦਿਨ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਕੱਲ ਮੈਨੂੰ ਇੱਥੇ ਪਤਾ ਚੱਲਿਆ ਕਿ ਚਾਰ ਤੋਂ ਪੰਜ ਮੋਟਰਸਾਈਕਲ ਇੱਥੋਂ ਬਾਜ਼ਾਰ ਚੋਂ ਚੱਕੇ ਗਏ ਆ ਤੇ ਆਏ ਦਿਨ ਕਰਿਆਨੇ ਦੀਆਂ ਦੁਕਾਨਾਂ 'ਚ ਚੋਰੀਆਂ ਹੋ ਰਹੀਆਂ ਨੇ। ਤੇ ਪਰ ਇਹ ਦੇਖੋ ਕਿ ਅੱਜ ਤੱਕਰ ਜਿਹੜਾ ਵੀ ਗਰੋਹ ਆ, ਇਹ ਫੜਿਆ ਨਹੀਂ ਗਿਆ। ਜੇ ਫੜਿਆ ਜਾਂਦਾ ਵੀ ਹੈ ਤਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਦੁਬਾਰਾ ਉਹ ਆਪਦਾ ਕੰਮ ਉਵੇਂ ਹੀ ਜਾਰੀ ਰੱਖਦੇ ਆ ਕਿ ਜਿਵੇਂ ਕੋਈ ਜਿਵੇਂ ਇਹਨਾਂ ਦਾ ਕੰਮ ਹੈ ਕਿ ਜਿਹੜੀ ਪ੍ਰਸ਼ਾਸਨ ਦਾ ਜੋ ਕਹਿ ਲਈਏ ਇੱਕ ਹੋਲਡ ਹੁੰਦਾ ਹੈ ਸਮਾਜ ਵਿੱਚ ਜਾਂ ਪਕੜ ਹੁੰਦੀ ਹੈ, ਪਰ ਮੇਰੇ ਹਿਸਾਬ ਨਾਲ ਉਹ ਬਿਲਕੁਲ ਫੇਲ ਹੈ, ਕਿਉਂਕਿ ਹੁਣ ਜਿਹੜੇ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੈ। ਉਹ ਹਰ ਅ, ਗਲੀ, ਕੋਈ ਦੁਕਾਨ ਜਾਂ ਕੋਈ ਬਾਈਕ ਖੜੀ ਹੋਵੇ, ਕੋਈ ਚੀਜ਼ ਨਹੀਂ ਛੱਡਦੇ। ਉਹਨਾਂ ਨੂੰ ਤਾਂ ਟਾਈਮ ਮਿਲਣ ਦੀ ਦੇਰ ਆ, ਉਹ ਸਭ ਕੁਝ ਚੱਕ ਕੇ ਲੈ ਜਾਂਦੇ ਆ ਜੀ। ਇਸ ਵੱਲੋਂ ਐਕਟੀਵਿਟੀ ਬਹੁਤ ਵੱਡੀ ਹੋ ਸਕਦੀ ਹੈ ਕਿ ਇਹ ਜਨਤਕ ਮੀਟਿੰਗਾਂ ਕਰਨ ਕਿ ਭਾਈ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਨ ਕਿ ਭਾਈ ਤੁਸੀਂ ਇਹ ਨਹੀਂ ਕਰ ਸਕਦੇ ਜਾਂ ਇਹ ਕਰ ਸਕਦੇ ਆ। ਪਰ ਫਿਲਹਾਲ ਇਹੋ ਜਿਹਾ ਕੁਝ ਨਹੀਂ ਹੋ ਰਿਹਾ, ਨਾ ਹੀ ਕੋਈ ਦੁਕਾਨਦਾਰਾਂ ਦੀ ਸਾਰ ਲੈ ਰਿਹਾ। ਤੁਸੀਂ ਇਹ ਵੀ ਇਸ ਚੀਜ਼ ਦੇ ਪਾਰਟ ਆ, ਜਦੋਂ ਕਾਰਵਾਈ ਨਹੀਂ ਚੰਗੀ ਤਰ੍ਹਾਂ ਹੋਊਗੀ ਤੇ ਫਿਰ ਉਹ ਕੁਝ ਵੀ ਹੋ ਸਕਦਾ। ਤੁਸੀਂ ਕਹਿੰਦੇ ਮੋਬਾਈਲ ਦੀ ਗੱਲ ਕਰਦੇ ਹੋ, ਚੈਨ ਸਨੈਚ ਦੀ ਗੱਲ ਕਰ ਲਓ, ਜੋ ਕੁਝ ਮਰਜ਼ੀ ਕਰ ਲਓ। ਤੁਸੀਂ ਮੋਬਾਈਲ ਦੀ ਖੋਹਣ ਦੀ ਗੱਲ ਕਰਦੇ ਆ, ਕੱਲ ਮਾਣੂਕਿਆਂ ਦੀ ਗੱਲ ਹੈ, ਭਰੇ ਮੇਲੇ ਵਿੱਚ ਇੱਕ ਮੁੰਡੇ ਤੋਂ ਅ, ਪਿਸਤੌਲ ਦੀ ਨੋਕ ਤੇ ਕਾਰ ਖੋਹ ਕੇ ਲੈ ਗਏ ਆ। ਦੇਖੋ, ਇੱਥੋਂ ਤੱਕ ਕਿ ਪੁਲਿਸ ਉੱਥੇ ਖੜੀ ਵੀ ਸੀਗੀ ਤੇ ਕਿਸੇ ਦਾ ਕਿਸੇ ਨੂੰ ਕੋਈ ਡਰ ਨਹੀਂਗਾ।